ਸਾਡੇ ਕੋਲ ਜੀ ਇਨਫੋਰਮੇਸ਼ਨ ਆਈ ਸੀਗੀ ਕਿ ਡਿਵੀਜ਼ਨ ਨੰਬਰ 3 ਦੇ ਏਰੀਏ ਦੇ ਵਿੱਚ ਨੀਲਾ ਝੰਡਾ ਗੁਰਦੁਆਰਾ ਸਾਹਿਬ ਦੇ ਕੋਲ ਜਿਹੜਾ ਹੈ ਕਿ ਬੱਚੇ ਨੂੰ ਖਰੀਦਣ ਸੰਬੰਧੀ ਜਿਹੜੀ ਹੈ ਉਹ ਕੁਝ ਗੱਲਬਾਤ ਚੱਲ ਰਹੀ ਸੀ ਦੋ ਧਿਰਾਂ ਦੇ ਵਿੱਚ। ਤੋਂ ਜਦੋਂ ਇਮੀਡੀਏਟਲੀ ਸਾਡੇ ਵੱਲੋਂ ਜਿਹੜੀ ਹੈ FIR register ਕੀਤੀ ਗਈ ਕੱਲ੍ਹ, ਤੇ ਫਿਰ ਜਦੋਂ ਇਨਵੈਸਟੀਗੇਸ਼ਨ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ 13 ਫਰਵਰੀ 2026 ਨੂੰ ਅਰੋੜਾ ਨਰਸਿੰਗ ਹਸਪੀਟਲ ਜਿਹੜਾ ਹੈਗਾ ਬਾਬਾ ਥਾਨ ਸਿੰਘ ਚੌਂਕ ਲੁਧਿਆਣਾ, ਉੱਥੇ 13 ਤਰੀਕ ਨੂੰ ਇੱਕ ਬੱਚਾ ਜਨਮਿਆ ਸੀਗਾ। ਇੱਕ ਪ੍ਰਵਾਸੀ ਲੇਡੀ ਸੀਗੀ ਸੁਨੀਤਾ ਦੇਵੀ, ਇਹਦੇ ਪਹਿਲਾਂ ਹੀ ਚਾਰ ਲੜਕੀਆਂ ਨੇ। ਜਦੋਂ ਇਹ ਦੁਬਾਰਾ ਲੜਕੀ ਹੋਈ ਤੇ ਇਹਨੇ ਉੱਥੇ ਇੱਕ ਨਰਸ ਕੰਮ ਕਰਦੀ ਸੀਗੀ ਆਸ਼ਾ, ਉਹਦੇ ਨਾਲ ਗੱਲਬਾਤ ਕੀਤੀ ਕਿ ਮੇਰੇ ਪਹਿਲਾਂ ਹੀ ਚਾਰ ਲੜਕੀਆਂ ਨੇ ਤੇ ਮੈਂ ਹੋਰ ਲੜਕੀ ਜਿਹੜੀ ਹੈ ਨਹੀਂ ਰੱਖਣੀ ਤੇ ਮੇਰੀ ਲੜਕੀ ਹੈ ਕਿਤੇ ਅੱਗੇ ਤੁਸੀਂ ਵਿਕਵਾ ਦਿਓ। ਤਾਂ ਜਿਹੜੀ ਉਹ ਨਰਸ ਸੀਗੀ ਉਹਨੇ ਅੱਗੇ ਕੋਈ ਉਹਨੂੰ BAMS doctor ਜਾਣਦੀ ਸੀਗੀ ਮਨਮੀਤ ਕੌਰ, ਤਾਂ ਉਹਦੇ ਨਾਲ ਗੱਲ ਕੀਤੀ ਜਿਹੜੀ ਕਿ ਪੱਖੋਵਾਲ ਰੋਡ ਦੀ ਉੱਥੇ ਰਹਿਣ ਵਾਲੀ ਹੈ। ਉਹਨੇ ਫਿਰ ਅੱਗੇ ਮਨਮੀਤ ਕੌਰ ਨੇ ਅੱਗੇ ਰੁਚੀ, ਜਿਹੜੀ ਮਨਮੀਤ ਕੌਰ ਦੀ ਪੇਕੇ ਘਰ ਦੀ ਸਹੇਲੀ ਹੈ, ਰੁਚੀ ਨਾਲ ਗੱਲ ਕੀਤੀ। ਰੁਚੀ ਨੇ ਫਿਰ ਇੱਕ ਗੁਰਮੀਤ ਕੌਰ ਉਹਦੀ ਸਹੇਲੀ ਸੀਗੀ ਮੋਗੇ, ਉਹਦੇ ਨਾਲ ਗੱਲ ਕੀਤੀ। ਰੁਚੀ ਨੇ ਮਨਦੀਪ ਅੱਗੇ ਰੁਚੀ ਨੇ ਅੱਗੇ ਗੱਲ ਕੀਤੀ ਮਨਦੀਪ ਕੌਰ, ਉਹ ਵੀ ਜਿਹੜੀ ਕਿ ਬੱਚਾ ਜਿਹੜੀ ਖਰੀਦਣ ਦੀ ਚਾਹਵਾਨ ਸੀ, ਉਹਦੇ ਕੋਈ ਔਲਾਦ ਨਹੀਂ ਹੈ ਤੇ ਬੱਚਾ ਖਰੀਦਣਾ ਚਾਹੁੰਦੇ ਸੀਗੇ। ਤੇ ਇਸ ਤਰੀਕੇ ਨਾਲ ਇਹਨਾਂ ਦਾ ਆਪਸ ਵਿੱਚ ਚੇਨ ਬਣੀ ਤੇ ਆਪਸ 'ਚ ਇਹਨਾਂ ਦਾ 2,10,000 ਰੁਪਏ 'ਚ ਸੌਦਾ ਹੋਇਆ। ਇਹਦੇ ਵਿੱਚੋਂ ਕੁਝ ਅਮਾਉਂਟ ਜਿਹੜੀ ਹੈਗੀ ਹੈ, ਜਿਹੜਾ ਨੇ ਬੱਚਾ ਖਰੀਦਣਾ ਸੀਗਾ ਉਹਨਾਂ ਨੇ ਆਨਲਾਈਨ ਜਿਹੜਾ ਹੈ ਪੈਸਾ ਟ੍ਰਾਂਸਫਰ ਵੀ ਕੀਤਾ, ਉਹ ਸਾਡਾ ਸਾਰਾ ਜਿਹੜਾ ਹੈਗਾ ਔਨ ਰਿਕਾਰਡ ਹੈ। ਤੇ ਇਹਦੇ ਵਿੱਚ ਟੋਟਲ ਜਿਹੜਾ 8 ਦੋਸ਼ੀ ਨੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ। ਤੇ ਇਹਦੇ ਵਿੱਚੋਂ 5 ਜਿਹੜੇ ਦੋਸ਼ੀ ਨੇ, ਜਿਹ 'ਚ ਨਵਜਨਮੀ ਲੜਕੀ ਦੀ ਮਾਤਾ ਜਿਨ੍ਹਾਂ ਨੇ ਖਰੀਦਣਾ ਸੀਗਾ, ਤੇ ਵਿੱਚੋਂ ਪ੍ਰਵੀਨ, ਮਨਮੀਤ ਕੌਰ ਜਿਹੜੀ BMS doctor, ਰੁਚੀ ਤੇ ਮਨਦੀਪ ਕੌਰ, ਇਹਨਾਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰ ਲਿਆ। ਤੇ ਜਿਹੜੇ 3 ਦੋਸ਼ੀ ਨੇ, ਜਿਹੜੀ ਇੱਕ ਨਰਸ ਹੈਗੀ ਹੈ ਤੇ ਨਾਲ ਦੇ ਦੋ ਦੋਸ਼ੀ ਜਿਹੜੇ ਉਹ ਰਹਿ ਗਏ ਨੇ, ਉਹਨਾਂ ਦੀ ਹਾਲੇ ਗ੍ਰਿਫਤਾਰੀ ਪੈਂਡਿੰਗ ਹੈ।
ਸਰ, ਦਲਾਲਾਂ ਨੇ ਜਿਹੜੇ 2,10,000 ਚੋਂ ਕਿੰਨੇ ਡਿਵਾਈਡ ਕਰਨੇ ਸੀਗੇ? ਬੱਚੇ ਵਾਲੇ ਨੂੰ ਕਿੰਨੇ ਦੇਣੇ ਸੀ ਔਰ ਖੁਦ ਕਿੰਨੇ ਕਿੰਨੇ ਲੈਣੇ ਸੀ?
ਉਹ ਮਤਲਬ ਸਾਰਿਆਂ ਨੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਆਪਣਾ ਆਪਣਾ ਹਿੱਸਾ ਵਿੱਚ ਕਿਸੇ ਨੇ 10,000, ਕਿਸੇ ਨੇ 20,000, ਉਹ ਸਾਰਾ ਆਪਸ ਰੱਖਿਆ ਸੀ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਡਿਟੇਲ ਵਿੱਚ ਉਹ ਕਰਾਂਗੇ।
ਤੇ ਜੀ ਉਹਦੀ ਮਾਂ ਨੂੰ ਕਿੰਨਾ ਮਿਲਣਾ ਸੀ, ਇਹ ਹੈ ਮੇਨ।
ਮਾਂ ਨੂੰ ਬਹੁਤ ਘੱਟ ਪੈਸੇ ਮਿਲਣੇ ਸੀਗੇ। ਬੇਸਿਕਲੀ ਉਹ ਕਹਿੰਦੇ ਸੀ ਕਿ ਮੈਨੂੰ ਜਿਹੜਾ ਹਸਪੀਟਲ ਦਾ ਖਰਚਾ ਹੈਗਾ, ਖਰਚਾ ਦਵਾ ਦਿਓ।
ਸਰ, ਇਸ ਤਰ੍ਹਾਂ ਦੇ ਪ੍ਰਾਈਵੇਟ ਹਸਪੀਟਲ 'ਚ ਬੱਚਿਆਂ ਨੂੰ ਵੇਚਣ ਦਾ ਇੱਕ ਕਾਰੋਬਾਰ ਕੀਤਾ ਜਾ ਰਿਹਾ ਗੋਰਖਪੁਰ ਦਾ, ਤੇ ਸਰ ਇਹ ਹੁਣ ਕੀ ਹਸਪੀਟਲ ਤੇ ਵੀ ਕਾਰਵਾਈ ਕੀਤੀ ਜਾਊਗੀ ਵੀ ਬਿਨਾਂ ਆਇਡੈਂਟੀਫਾਈ ਕੀਤੇ ਇੱਕ ਸਰਟੀਫਾਈਡ ਨਰਸਾਂ ਨੂੰ ਰੱਖਣ ਦੀ ਬਜਾਏ ਹਰੇਕ ਨੂੰ ਹੀ ਰੱਖੀ ਜਾ ਰਹੇ ਨੇ, ਜਿਹੜੀ ਦਾਈਆਂ ਮਾਈਆਂ ਨੇ ਉਹ ਇੱਦਾਂ ਦੇ ਕੰਮ ਕਰਦੀਆਂ ਨੇ?
ਬਿਲਕੁਲ, ਜਿਹੜਾ ਇਹਦੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹਸਪੀਟਲ ਦਾ ਰੋਲ ਵੀ ਇਹਦੇ ਵਿੱਚ ਜਿਹੜਾ ਵਿਚਾਰਿਆ ਜਾਏਗਾ।
ਸਰ, ਤੁਹਾਨੂੰ ਸਰ ਪੁਲਿਸ ਨੂੰ ਪਤਾ ਕਿੱਦਾਂ ਲੱਗਿਆ, ਇਨਫੋਰਮੇਸ਼ਨ ਕਿੱਦਾਂ ਮਿਲੀ ਕਿ ਇਹ ਸੌਦਾ ਹੋ ਰਿਹਾ ਵਾ ਔਰ ਕਿਹੜੀ ਜਗ੍ਹਾ ਹੋ ਰਿਹਾ, ਕਿਸ ਤਰ੍ਹਾਂ ਪਤਾ ਲੱਗਿਆ?
ਸਰ, ਜਿਹੜਾ ਤੁਸੀਂ ਦਲਾਲ ਦੀ ਗੱਲ ਕੀਤੀ।
ਲੋਕਾਂ ਨੇ ਮਤਲਬ ਦੇਖਿਆ ਉਹਨਾਂ ਨੂੰ ਕਿਸ ਤਰ੍ਹਾਂ?
ਦੇਖੋ, ਜਿਹੜਾ ਇਨਫਾਰਮਰ ਹੁੰਦੇ ਲੋਕ ਹੀ ਹੁੰਦੇ ਨੇ, ਤਾਂ ਬੇਸਿਕਲੀ ਜਿਹੜਾ ਅਸੀਂ ਸੀਕ੍ਰੇਟ ਇਨਫੋਰਮੇਸ਼ਨ ਤੇ ਹੀ ਪਰਚਾ ਦਿੱਤਾ।
ਸਰ, ਪਹਿਲਾਂ ਵੀ ਕੋਈ ਇਹਨਾਂ ਵੱਲੋਂ ਜਿਹੜੇ ਅਜਿਹਾ ਕੋਈ ਬੱਚਾ ਵੇਚਿਆ ਜਾਂ ਖਰੀਦਿਆ ਗਿਆ ਵਾ, ਕੋਈ ਇਹਦੀ
ਅਕਾਊਂਟ ਕਿਹਦੇ 'ਚ ਪੈਸੇ ਗਏ?
ਜਾਂ ਕੋਈ ਪਰਚਾ ਦਰਜ ਹੈ ਪਹਿਲਾਂ?
ਜਾਣਕਾਰੀ ਸਾਹਮਣੇ ਆਈ ਹੈ ਸਰ?
ਨਹੀਂ, ਉਹ ਵਾਲੀ ਇਹਨਾਂ ਦਾ ਰਿਕਾਰਡ ਜਿਹੜਾ ਅਸੀਂ ਇਹ ਚੈੱਕ ਕਰ ਰਹੇ ਹਾਂ ਸਾਰਾ, ਤੇ ਹੋ ਸਕਦਾ ਪ੍ਰੋਪਰ ਇੱਕ ਗੈਂਗ ਹੋਵੇ, ਪਹਿਲਾਂ ਵੀ ਕਰਦੇ ਹੋਣ, ਤੇ ਡਿਟੇਲ ਇਨਵੈਸਟੀਗੇਸ਼ਨ ਕਰਾਂਗੇ।
ਸਰ, 2,10,000 ਰੁਪਇਆ ਅਕਾਊਂਟ 'ਚ ਮਦਰ ਦੇ ਅਕਾਊਂਟ 'ਚ ਗਿਆ ਸਾਰੇ ਪੈਸੇ?
ਸਰ, ਸੁਨੀਤਾ ਦੇਵੀ ਇਕੱਲੀ ਸੀ ਜਿਹਨੂੰ
ਮਦਰ ਦੇ ਅਕਾਊਂਟ 'ਚ ਨਹੀਂ ਗਿਆ ਹਾਲੇ ਪੈਸੇ, ਮਦਰ ਦੇ ਅਕਾਊਂਟ 'ਚ ਹਾਲੇ ਨਹੀਂ ਗਏ ਪੈਸੇ।
ਕਿੰਨੇ ਗਏ?
ਉਸ ਤੋਂ ਪਹਿਲਾਂ ਹੀ ਇਹ ਜਿਹੜਾ ਇਹ ਮਨਮੀਤ ਕੌਰ ਜਿਹੜੀ ਹੈਗੀ ਹੈ ਵਿੱਚ, ਜਿਹੜੀ ਕਿ BMS doctor ਹੈਗੀ ਹੈ, ਉਹਦੇ ਅਕਾਊਂਟ 'ਚ ਪੈਸੇ ਚਲੇ ਗਏ ਸੀ।
ਕਿਸ?
ਡਾਕਟਰ ਵੀ
BMS doctor ਹੈ
ਸਰ, ਸੁਨੀਤਾ ਦੇਵੀ ਪਤਨੀ ਆਫ ਕੇਸ਼ਵ ਲਾਲ ਹੈ,
ਸਰ, ਕੱਲ ਉੱਥੇ ਸਰ
ਜੀ।
ਉਹਦੇ ਪਤੀ ਨੂੰ ਵੀ ਪਤਾ ਸੀ ਕਿ ਬੱਚੀ ਨੂੰ ਵੇਚਿਆ ਗਿਆ ਵਾ?
ਹਾਲੇ ਤੱਕ ਇਨਵੈਸਟੀਗੇਸ਼ਨ 'ਚ ਨਹੀਂ ਆਇਆ, ਪਰ ਅਸੀਂ ਹਾਲੇ ਇਹਨੂੰ ਡਿਟੇਲ 'ਚ ਇਨਵੈਸਟੀਗੇਸ਼ਨ।
ਹੁਣ ਬੱਚਾ ਦੁਬਾਰਾ ਮਾਤਾ ਕੋਲੇ ਭੇਜ ਦਿੱਤਾ ਜਾਊਗਾ ਜੀ
ਸਰ, ਹੂ
ਬਿਲਕੁਲ, ਜਿਹੜਾ ਬੱਚਾ ਇਸ
ਮੰਮੀ ਕੋਲੇ?
ਜਿਨ੍ਹਾਂ ਨੇ ਉਹ ਆਇਡੈਂਟੀਫਾਈ ਹੋਇਆ ਜਿਹਨੇ ਖਰੀਦਣਾ ਸੀ, ਉਹਦਾ ਕੀ ਫਾਈਨੈਂਸ਼ੀਅਲ ਸਟੇਟਸ ਆ, ਕੀ ਹੈ ਕੀ ਨਹੀਂ ਹੈ?
ਮਾਤਾ ਦੇ ਮਨਦੀਪ ਕੌਰ ਹੈ ਜੀ, ਜਿਹਨੇ ਬੱਚਾ ਖਰੀਦਣਾ ਸੀਗਾ, ਇਹ ਪਿੰਡ ਨੰਗਲ ਨੇੜੇ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ, ਜ਼ਿਲ੍ਹਾ ਮੋਗਾ ਦੀ ਰਹਿਣ ਵਾਲੀ ਹੈ। ਇਹਨਾਂ ਦੇ ਪਹਿਲਾਂ ਕੋਈ ਬੱਚਾ ਨਹੀਂ ਹੈਗਾ। ਫਾਈਨੈਂਸ਼ੀਅਲ ਸਟੇਟਸ ਇਹਨਾਂ ਦਾ ਠੀਕ ਹੈਗਾ ਤੇ ਇਹ ਬੱਚਾ ਖਰੀਦਣਾ ਚਾਹੁੰਦੇ ਸੀ।
ਜਿਹੜੀ ਉਹ ਪ੍ਰਵਾਸੀ ਮਦਰ ਹੈ ਜਿਹੜੀ, ਉਹ ਕਿੱਥੇ ਦੀ ਹੈ, ਕਿਹੜੀ ਸਟੇਟ ਦੀ ਹੈ?
ਬੇਸਿਕਲੀ ਪਿੱਛੋਂ ਯੂਪੀ ਦੀ ਰਹਿਣ ਵਾਲੀ ਹੈ ਜੀ, ਤੇ ਫਿਲਹਾਲ ਜਿਹੜਾ ਇਹ ਸ਼ੇਰਪੁਰ ਕਲਾਂ ਉੱਥੇ ਰਹਿ ਰਹੀ ਹੈ।
ਇਹ ਹਸਪੀਟਲ ਤੇ ਵੀ ਸਰ ਕੋਈ ਕਾਰਵਾਈ ਕੀਤੀ ਗਈ ਹੈ ਬਕਾਇਦਾ, ਜਾਂ ਸਿਰਫ ਤੇ ਸਿਰਫ ਡਾਕਟਰ ਜਾਂ ਜਿਹੜਾ ਸਟਾਫ ਆ ਉਹਨਾਂ ਦੀ ਕੀਤੀ ਗਈ ਆ?
ਹਾਲੇ ਤੱਕ ਜਿਹੜੀ ਸ਼ਮੂਲੀਅਤ ਹੈ ਨਰਸ ਦੀ ਸਾਹਮਣੇ ਆਈ ਹੈ। ਇਸ ਤੋਂ ਬਾਅਦ ਜਿਹੜਾ ਅਸੀਂ ਇਨਵੈਸਟੀਗੇਸ਼ਨ 'ਚ ਦੇਖਾਂਗੇ ਕਿ ਹਸਪੀਟਲ ਦਾ ਮੈਨੇਜਮੈਂਟ ਦਾ, ਉਹਨਾਂ ਦੇ ਕਿ ਡਾਕਟਰਸ ਦਾ ਇਹਦੇ ਵਿੱਚ ਕੋਈ ਰੋਲ ਹੈ ਕਿ ਨਹੀਂ।
ਸਰ, ਪਹਿਲਾਂ ਵੀ ਕੋਈ ਬੱਚਿਆਂ ਦੀ ਖਰੀਦੋ ਫਰੋਖਤ ਹੋਈ ਹੈ ਜਾਂ ਇਹ ਪਹਿਲਾ ਹੀ ਮਾਮਲਾ ਹੈ?
ਪਹਿਲਾਂ ਵੀ ਮਾਮਲੇ
ਇਹ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਇਹ ਹੁਣ ਸਾਰਾ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਇਹਨਾਂ ਡਿਟੇਲ ਜਿਹੜੀ ਹੈ ਪੁੱਛਗਿੱਛ ਕਰਾਂਗੇ।
ਸਰ, ਕੁਝ ਵੀਡੀਓਜ਼ ਵੀ ਆਈਆਂ ਸੀ ਕਿ ਕੁਝ ਜੈਂਟਸ ਵੀ ਉਹਦੇ ਲੇਡੀ ਦੇ ਨਾਲ ਹਿਰਾਸਤ 'ਚ ਲਏ ਸੀ, ਕਿ ਉਹ ਵੀ ਹਲੇ ਇਸ ਪਰਚੇ 'ਚ ਨਾਮਜ਼ਦ ਕੀਤੇ ਜਾਣ?
ਬਿਲਕੁਲ, ਇਹਦੇ ਵਿੱਚ ਇੱਕ ਜਿਹੜਾ ਹੈਗਾ ਪੰਮਾ
ਫਜਰ ਫਜਰ
ਪਰ ਨਹੀਂ, ਉਹਨਾਂ ਲੇਡੀਜ਼।
ਉਹ ਨਾਲ ਲੇਡੀਜ਼ ਹੈ।
ਇੱਕ ਪੰਮਾ ਨਾਮ ਦੀ ਆਸ਼ਾ ਵਰਕਰ ਹੈਗੀ, ਉਹ ਵੀ ਨਾਮਜ਼ਦ ਕੀਤੀ ਹੈ। ਜਿਹੜੇ ਜੈਂਟਸ ਉਹਨਾਂ ਦਾ ਰੋਲ ਦੇਖ ਰਹੇ ਸੀ ਸਰ।